ਹਰਦੀਪ, ਕਿੱਤਾ ਤਾਂ ਕੋਈ ਮਾੜਾ ਨਹੀਂ।
ਜੀ।
ਜੇ ਮੰਨ ਕੇ ਚਲੋ ਵੀ ਧਿਆਨ ਨਾ ਕਰਨਾ, ਥੋੜੀ ਅੰਦਰੋਂ ਦਿਲਚਸਪੀ ਹੋਵੇ ਤੇ ਬਹੁਤ ਵਧੀਆ ਕਿੱਤਾ।
ਜੀ। ਜੀ। ਜੀ।
ਜੇ ਹੁਣ ਆਪਾਂ ਮੰਨ ਕੇ ਚਲੋ ਵੀ ਘਰੋਂ ਉੱਠ ਕੇ ਨਹੀਂ ਆਵਾਂਗੇ ਇਹਨਾਂ ਕੋਲੇ, ਫਿਰ ਤਾਂ ਕੋਈ ਵੀ ਕੰਮ ਵਿੱਢ ਲਓ ਤੁਸੀਂ, ਫਿਰ ਤਾਂ ਕਾਮਯਾਬ ਕਿਸੇ 'ਚ ਨਹੀਂ ਹੁੰਦੇ।
ਜੀ। ਜੀ।
ਜੇ ਤੁਸੀਂ ਬਾਕੀ ਐ ਦੇਣਾ ਤਾਂ ਪ੍ਰਮਾਤਮਾ ਨੇ ਹੈ, ਪਰ ਹੌਸਲਾ ਨਾ ਛੱਡੋ, ਮਿਹਨਤ ਕਰੋ, ਜੋ ਉਹਨੂੰ ਅਕਾਲ ਪੁਰਖ ਵਾਹਿਗੁਰੂ ਨੂੰ ਹੁਕਮ ਹੈ ਕਰਨ ਆਉਂਦੇ ਹੋ।
ਜੀ। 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 ਤੇ ਤੁਹਾਡੇ ਕੋਲ ਜਿਹੜੇ ਆਂਡੇ ਹੁੰਦੇ ਨੇ ਜੀ, ਤੁਸੀਂ ਕਿੱਥੇ ਕਾਊਂਟਰ ਸੇਲ ਹੁੰਦੀ ਹੈ ਜਾਂ ਕਿ ਬਾਹਰ ਵੇਚਣ ਜਾਂਦੇ?
ਨਹੀਂ ਨਹੀਂ ਨਹੀਂ, ਇੱਥੋਂ ਹੀ ਆਂਡੇ ਸਾਡੇ ਕਾਊਂਟਰ ਸੇਲ ਹੀ ਹੈਗੀ।
ਜੀ।
ਤੇ ਪਹਿਲਾਂ ਅਗਲਾ ਸਾਨੂੰ ਫੋਨ ਕਰਦਾ ਹੈ, ਹਰ ਇੱਕ ਨੂੰ ਮੇਰਾ ਕਿਹਾ ਹੁੰਦਾ ਵੀ ਫੋਨ ਕਰੇ ਤੋਂ ਬਿਨਾਂ ਨਾ ਆਇਓ, ਫੋਨ ਕਰਕੇ ਆਇਓ, ਫਿਰ ਤੁਹਾਨੂੰ ਟਾਈਮ ਦੇਊਂਗਾ ਵੀ ਇਸ ਟਾਈਮ ਆ ਜਾਓ।
ਜੀ। ਜੀ। ਜੀ।
ਆਂਡੇ ਅਸੀਂ ਚੱਕਦੇ ਹਾਂ 3 ਤੇ 4 ਵਜੇ, 3 ਤੋਂ ਲੈ ਕੇ 4 ਵਜੇ ਤੱਕ ਅਸੀਂ ਆਂਡੇ ਚੱਕਣੇ ਆ, ਇੱਕੋ ਹੀ ਟਾਈਮ।
ਜੀ। ਜੀ।
ਹਾਂ, ਇਹ ਨਹੀਂ ਸਾਰਾ ਦਿਨ ਨਹੀਂ ਇਹਨਾਂ ਨੂੰ ਉਹ ਕਰਦੇ ਵੀ ਯਾਰ ਆਪਾਂ ਥੱਲੋਂ ਆਂਡੇ ਚੱਕੀ ਜਾਊ, ਇਹ ਮਤਲਬ ਪਰੇਸ਼ਾਨ ਹੋਈ ਜਾਣ। ਬਸ ਸਾਡਾ ਟਾਈਮ ਰੱਖਿਆ, ਉਦੋਂ ਇਹਨਾਂ ਨੂੰ ਖੁੱਲੀਆਂ ਛੱਡਾਂਗੇ 3 ਕੁ ਵਜੇ ਤੋਂ ਬਾਅਦ ਬਾਅਦ ਬਸ।
ਜੀ।
ਫਿਰ ਘੰਟਾ 2 ਘੰਟੇ ਆ ਬਗਲ 'ਚ ਖੁੱਲੀਆਂ ਰਹਿੰਦੀਆਂ ਤੇ ਫਿਰ ਅਸੀਂ ਆਂਡੇ ਚੱਕ ਕੇ।
ਆਂਡੇ ਦਾ ਕੀ ਰੇਟ ਹੁੰਦਾ ਜੀ ਆਪਣਾ?
ਆਂਡੇ ਦਾ ਹੁਣ ਇਸ ਵਾਰ ਹਾਲ ਤਾਂ 15 ਰੁਪਏ ਹੈ।
ਜੀ।
ਤੇ ਬਾਕੀ ਦੇਖਦੇ ਆ ਜਿਵੇਂ ਜਿਵੇਂ ਮੂਹਰੇ ਸਿਆਲ ਆਊਗਾ, ਰੇਟ ਇਹਦਾ ਮੰਗ ਬਹੁਤ ਹੈ, ਰੇਟ ਵਧੂਗਾ।
ਠੀਕ ਹੈ।